ਹਾਂ ਜੀ ਮੇਰਾ ਨਾਮ ਡਾਕਟਰ ਰੋਹਤ ਹੈ ਦਾ ਅ ਰਾਸ਼ਟਰੀ ਗੁਰੱਖਿਆ ਮਹਾਸੰਗਤ ਤੋਂ ਰਾਸ਼ਟਰੀ ਅੱਥਰ। ਅੱਜ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਪੰਜਾਬ ਦਾ ਜਿਹੜਾ ਇਹ ਮੁੱਦਾ ਹੈ ਕਾਉਂਸਲ ਜਿਹੜੀ ਪੰਜਾਬ ਸਰਕਾਰ ਹੈ ਬਹੁਤ ਸਾਰੇ ਲੋਕਾਂ ਕੋਲੋਂ ਪੂਰੀ ਪੰਜਾਬ ਦੀ ਜਨਤਾ ਦੇ ਕੋਲੋਂ ਬਹੁਤ ਸਾਰੀਆਂ ਚੀਜ਼ਾਂ ਦੇ ਜਿਹੜਾ ਕਾਉਂਸਲ ਲੈ ਰਹੀ ਹੈ। ਚਾਹੇ ਉਹ ਢੇੜੀ ਵਾਲਾ ਬੰਦਾ ਹੋਵੇ ਚਾਹੇ ਉਹ ਅਮੀਰ ਬੰਦਾ ਹੋਵੇ ਹਰ ਬੰਦਾ ਜਿਹੜਾ ਪੰਜਾਬ ਸਰਕਾਰ ਨੂੰ ਕਾਉਂਸਲ ਦੇ ਰਿਹਾ ਕਿਉਂ ਦੇ ਰਿਹਾ ਕਿਉਂਕਿ 2016-17 ਦੇ ਵਿੱਚ ਇੱਕ ਪ੍ਰਸਤਾਵ ਪਾਸ ਕੀਤਾ ਗਿਆ ਸੀ ਕਿ ਲੋਕਾਂ ਕੋਲ ਹਾਊਸਸ ਦਿੱਤਾ ਜਾਏਗਾ ਉਹਦੇ ਬਦਲੇ ਲੋਕਾਂ ਨੂੰ ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹਨਾਂ ਦਾ ਜਿਹੜਾ ਵਾ ਸਕਾਖ ਰਖਾਵ ਕੀਤਾ ਜਾਏਗਾ ਤਾਂ ਕਿ ਲੋਕ ਵੀ ਸੇਫ ਹੋ ਸਕਣ ਤੇ ਗਊਆਂ ਵੀ ਜਿਹੜੀਆਂ ਅਸੀਂ ਗਊ ਮਾਤਾ ਕਹਿੰਦੇ ਆ ਉਹ ਵੀ ਜਿਹੜੀਆਂ ਸੇਫ ਹੋ ਸਕਣ ਲੇਕਿਨ ਬਹੁਤ ਦੁੱਖ ਦੀ ਗੱਲ ਹੈ ਕਿ ਸਰਕਾਰਾਂ ਆਣੀਆਂ ਨੇ ਲੇਕਿਨ ਕਿਸੇ ਨੇ ਵੀ ਇਸ ਚੀਜ਼ ਹਾਲੇ ਤੱਕ ਜ਼ਿਕਰ ਨਹੀਂ ਕੀਤਾ ਜੇ ਅਸੀਂ ਪੂਰੇ ਪੰਜਾਬ ਦੀ ਗੱਲ ਕਰੀਏ 1 ਲੱਖ ਦੇ ਕਰੀਬ ਜਿਹੜੀਆਂ ਗਊਆਂ ਨੇ ਇਸ ਟਾਈਮ ਪੂਰੇ ਪੰਜਾਬ ਵਿੱਚ ਤੱਕ ਨੇ ਮੌਜੂਦ ਨੇ ਹਰ ਸ਼ਹਿਰ ਦਾ ਵਾਸੀ ਪੰਜਾਬ ਦੇ ਵਿੱਚੋਂ ਜਦੋਂ ਆਪਣੇ ਸ਼ਹਿਰ ਤੋਂ ਬਾਹਰ ਨਿਕਲਦਾ ਹੈ ਤੇ ਮਨ ਚ ਡਰਦਾ ਮਾਹੌਲ ਹੁੰਦਾ ਕਿ ਕਿਤੇ ਰਾਤੀ ਉਹ ਆਪਣੇ ਪਰਿਵਾਰ ਨਾਲ ਨਿਕਲੇਗਾ ਤੇ ਕਿਤੇ ਰਾਤੀ ਐਕਸੀਡੈਂਟ ਨਾ ਹੋ ਜੇ ਤੇ ਬਹੁਤ ਸ਼ਰਮ ਦੀ ਗੱਲ ਹੈ ਸਿੱਕ तकरीबन 6 ਮਹੀਨੇ ਪਹਿਲਾਂ ਅਸੀਂ ਭੰਡਾਰੀ ਪੁਲ ਤੇ ਵੀ ਇੱਕ ਜਿਹੜਾ ਰੋਸ਼ਪਰਦਰਸ਼ਨ ਕੀਤਾ ਸੀ ਕਿਹਦਾ ਆਸ਼ਵਾਸਨ ਸਾਨੂੰ ਗਊ ਸੇਵਾ ਕਮਿਸ਼ਨ ਦੇ ਵਾਈਸ ਚੇਅਰਮੈਨ ਮਨੀਸ਼ ਅਗਰਵਾਦੀ ਨੇ ਬਿਖਤੀ ਰੂਪ ਦੇ ਵਿੱਚ ਦਿੱਤਾ ਸੀਗਾ ਕਿ ਜਿੰਨਾ ਕਾਸ ਇਸ ਪੰਜਾਬ ਸਰਕਾਰ ਨੇ ਹੁਣ ਤੱਕ ਇਕੱਠਾ ਕੀਤਾ ਵਾ ਉਹ ਜਨਤਾ ਕੀਤਾ ਜਾਏਗਾ ਤੇ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਹੋਰ ਗਊਸ਼ਾਲਾ ਨਵੀਆਂ ਖੁੱਲਣਗੀਆਂ ਉਹ ਵੀ ਦੱਸਿਆ ਜਾਣਗੀਆਂ ਲੇਕਿਨ ਅੱਜ ਦੇ ਤਿੰਨ ਤੱਕ ਅਸੀਂ ਦੇਖ ਰਹੇ ਹਾਂ ਕਿ ਹਾਲੇ ਵੀ ਨਾ ਤੇ ਸਵਾ ਭਗਵੰਤ ਮਾਨ ਨੇ ਉਸ ਚੀਜ਼ ਦਾ ਕੋਈ ਵੀ ਬਿਆਨ ਜਾਰੀ ਕੀਤਾ ਕਿ ਕਿੰਨਾ ਕਾ ਉਸ ਪੰਜਾਬ ਦੀ ਜਨਤਾ ਕੋ ਇਕੱਠਾ ਹੋਇਆ ਵਾ ਤੇ ਕਿੰਨਾ ਜਿਹੜਾ ਵਾ ਰਿਲੀਜ਼ ਕੀਤਾ ਜਾਏਗਾ ਜਾਂ ਕਿੰਨੀਆਂ ਗਊਸ਼ਾਲਾ ਜਿਹੜੀਆਂ ਉੱਥੇ ਬਣਾਈਆਂ ਜਾਓ ਸੋ ਅੱਜ ਅਸੀਂ ਰੋਜ਼ ਪ੍ਰਦਰਸ਼ਨ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ ਕਿ ਆਪਣੀ ਕਹਿ ਬੰਦੇ ਵਿੱਚ ਤੁਸੀਂ ਲੋਕਾਂ ਦੇ ਉਹਨਾਂ ਲੋਕਾਂ ਦੇ ਦਰਸ਼ ਕਰੋ ਜਿਹੜੇ ਰੇੜੀਆਂ ਵੀ ਲਾਉਂਦੇ ਨੇ ਤੇ ਤੁਹਾਨੂੰ ਇਹਨਾਂ ਨਾਲ ਕਾਊਸਲਸੀ ਭਾਰੇ ਲੇਕਿਨ ਅੱਜ ਵੀ ਉਹ ਜਿਹੜੇ ਸੁਰੱਖਿਤ ਨਹੀਂ ਹੋਏ ਦੂਸਰਾ ਨੰਬਰ ਤੇ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ 2023 ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ ਗਊਸ਼ਾਲਾ ਦੀ ਜ਼ਮੀਨ ਅਸੀਂ ਰਿਪੋਰਟ ਕਰਵਾਈ ਸੀ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਕਿ ਇਹਦੇ ਵਿੱਚ ਅੰਮ੍ਰਿਤਸਰ ਦੇ ਘੁੰਮਰੀਆਂ 700 ਜਿਹੜੀਆਂ ਗੋਵਾ ਉੱਥੇ ਰੱਖੀਆਂ ਜਾਣੀਆਂ ਸੀ ਲੇਕਿਨ ਅੱਜ 2 ਸਾਲ ਬੀਤਣ ਦੇ ਬਾਅਦ ਵੀ ਕੋਈ ਵੀ ਉੱਥੇ ਜਿਹੜੀ ਕੰਸਟ੍ਰਕਸ਼ਨ ਪ੍ਰੋਪਰ ਨਹੀਂ ਕੀਤੀ ਗਈ ਸਿਰਫ ਔਰ ਸਿਰਫ ਗਊਸ਼ਾਲਾ ਦੇ ਨਾਂ ਤੇ ਪਿੱਲਰ ਖੜੇ ਕੀ 10 ਕਰੋੜ ਰੁਪਇਆ ਅੰਮ੍ਰਿਤਸਰ ਸਰਕਾਰ ਪੈਸ਼ੰਦੇ ਅਕਾਊਂਟ ਦੇ ਵਿੱਚ ਹੋਣ ਦੇ ਬਾਵਜੂਦ ਕੋਈ ਵੀ ਕੰਸਟਰਕਸ਼ਨ ਉੱਤੇ ਨਹੀਂ ਕੀਤੀ ਗਈ ਜਦਕਿ ਵਾਦਾ ਕੀਤਾ ਗਿਆ ਸੀਗਾ ਕਿ 2024 ਦੇ ਵਿੱਚ ਫਰਵਰੀ ਵਿੱਚ ਕਮਿਸ਼ਨਰ ਸਾਹਿਬ ਵੱਲੋਂ ਕਿ 4 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਠੇਕੇਦਾਰ ਆ ਉਹ ਜਿਹੜੀ ਕੰਸਟਰਕਸ਼ਨ ਪੂਰੀ ਕੀਤੀ ਕੀ ਚਲੂਾਈ ਕਿ ਉਹ ਨਹੀਂ ਹੋ ਰਹੀ ਬੜੇ ਲੰਬੇ ਸੇਰ ਤੋਂ ਤੁਹਾਡੀ ਮੰਗ ਚੱਲ ਰਹੀ ਦੇਖੋ ਜੀ ਕੋਈ ਵੀ ਸਮਾਜ ਦੇ ਵਿੱਚ ਗਲਤ ਕੰਮ ਹੁੰਦਾ ਉਹ ਦਬਾ ਚੁੱਕਣਾ ਸਾਡਾ ਹਰ ਬੰਦੇ ਦਾ ਜਿਹੜਾ ਫਰਜ਼ ਆ ਅਸੀਂ ਇਹਨਾਂ ਨਾਲ ਲੋਕ ਕਾਉਂਸਲਸ ਭਰ ਰਹੇ ਨੇ ਸਨਵਾਈ ਸਿਰਫ ਅਸਿੱਧਿਕ ਕਰਪਸ਼ਨ ਜਿਹੜੀ ਪੰਜਾਬ ਨੂੰ ਖਾ ਚੁੱਕੀ ਆ ਕਈ ਸਾਲਾਂ ਤੋਂ ਖਾਂਦੀ ਚਾਈ ਆ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡੇ ਵੱਡੇ ਵਾਦੇ ਕੀਤੇ ਸੀ ਕਿ ਜਿਹੜੀਆਂ ਸਰਕਾਰਾਂ ਨੇ ਪਹਿਲਾਂ ਕੰਮ ਨਹੀਂ ਕੀਤੇ ਉਹ ਕਰਕੇ ਦਿਖਾਨਗੇ ਤੇ ਜੇ ਕਾਂਗਰਸ ਨੇ ਉਸ ਟਾਈਮ ਤੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਗਊਂਸ ਨਹੀਂ ਬਣਾਈ ਆਪਣਾ ਗਊਸ਼ਾਲਾ ਨਹੀਂ ਬਣਾਈਆਂ ਤੇ ਇਹਨਾਂ ਨੇ ਵੀ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਗਊਸ਼ਾਲਾ ਕੰਸਟ੍ਰਕਟ ਨਹੀਂ ਕੀਤੀਆਂ ਉਸ ਚੀਜ਼ ਦਾ ਅਸੀਂ ਰੋਜ ਪ੍ਰਦਰਸ਼ਨ ਕਰ ਰਹੇ ਆ ਤੇ ਅੱਜ ਜਿਹੜਾ ਰੋਜ ਪ੍ਰਦਰਸ਼ਨ ਫਮਜਿਸਰ ਦੇ ਵਿੱਚ ਹੋਇਆ ਤੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਰੋਜ ਪ੍ਰਦਰਸ਼ਨ ਲਿਆ ਦੇਣਾ ਹੈ ਅੱਜ ਅਸੀਂ ਭਗਵੰਦ ਮਾਨ ਦਾ ਪੁਤਲਾ ਸਾੜਾਂਗੇ ਤੇ ਅਸੀਂ ਇੱਕੋ ਜੀ ਦੱਸਣਾ ਚਾਹੁੰਦੇ ਆਂ ਕਿ ਮਨੀਸ਼ ਅਗਰ왈 ਜੀ ਨੇ ਨਹੀਂ ਸਾਨੂੰ ਜਿਹੜਾ ਲਿਖਤੀ ਰੂਪ ਵਿੱਚ ਵੀ ਦਿੱਚ ਇੱਕ ਆਸ਼ਵਾਸਨ ਦਿੱਤਾ ਸੀ ਕਿ ਉਹ ਸੀਐਮ ਸਾਹਿਬ ਨਾਲ ਵੀ ਗੱਲ ਕਰਨਗੇ ਉੱਚ ਅਧਿਕਾਰੀਆਂ ਨਾਲ ਗੱਲ ਕਰਨਗੇ ਇੱਕ ਇਹੋ ਜੀ ਗਊ ਸੇਵਾ ਕਮਿਸ਼ਨ ਹੈ ਤੇ ਕਿਹੋ ਜੀ ਗਊ ਸੇਵਾ ਕਮਿਸ਼ਨ ਹੈ ਜਿਹਨੇ ਹਾਲੇ ਤੱਕ ਗਊ ਸੇਵਾ ਦਾ ਕੋਈ ਕੰਮ ਨਹੀਂ ਕੀਤਾ ਅਸੀਂ ਕਹਾਂਗੇ ਕਿ ਜਲਦੀ ਤੋਂ ਜਲਦੀ ਜਿਹੜਾ ਗਊ ਸੇ ਸਕਤੀਸ ਕਿੱਥੇ ਹੈ ਦੇਖੋ ਜੀ ਅਸੀਂ ਅੱਜ ਅੰਮ੍ਰਿਤਸਰ ਤੋਂ ਸ਼ੁਰੂਆਤ ਕਰ ਰਹੇ ਆਂ ਸਾਡੇ ਨਾਲ ਹਰ ਵਰਗ ਦੇ ਜਿਹੜੇ ਸਮਾਜ ਦੇ ਲੋਕ ਮੌਜੂਦ ਨੇ ਅਸੀਂ ਸਾਰਿਆਂ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤਾਂ ਕਿ ਪੰਜਾਬ ਦਾ ਕਾਉਸਸ ਰਿਲੀਜ਼ ਕੀਤਾ ਜਾਏ ਭਗਵੰਤ ਮਾਨ ਦਾ ਵਿਰੋਧ ਕਰਾਂ। ਹਨ ਮੇਰਾ ਰਾਸ਼ਟ੍ਰਿਕ ਹਰ ਰੱਖਿਆ ਮਾ ਸੰਗਤੋਂ। ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਕੀ ਜਾਨਣਾ ਹੈ? ਆ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਪੁਖੀਗਰ ਚੌਂਕ ਵਿੱਚ ਕੀਤਾ ਜਾ ਰਿਹਾ ਹੈ। ਗਊ ਮਤਾ ਕਰਕੇ ਕੀਤਾ ਜਾ ਰਿਹਾ ਕਿਉਂਕਿ 2023 ਵਿੱਚ ਪ੍ਰੋਟੈਸਟ ਕਰਕੇ ਇੱਕ ਜਗ੍ਹਾ ਲੋਟ ਕਰਵਾਈ ਗਈ ਸੀ। ਜੋ ਕਿ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ ਅਲੋਟ ਔਰ ਦੋ ਜਾਂ 3 ਮਹੀਨੇ ਦੇ ਅੰਦਰ ਅੰਦਰ ਉਹ ਗਊਸ਼ਾਲਾ ਬਣ ਕੇ ਤਿਆਰ ਹੋਣੀ ਸੀਗੀ ਅਜ ਉਸ ਨੂੰ ਦੋ ਤੋਂ 2.5 ਸਾਲ ਹੋ ਗਏ ਨੇ ਨਾਲ 2 ਕਰੋੜ ਰੁਪਏ ਸੈਂਸ਼ਨ ਹੋਇਆ ਸੀਗਾ ਉਹ ਗਊਸ਼ਾਲਾ ਹਜੇ ਬਿਲਕੁਲ ਵੀ ਤਿਆਰ ਨਹੀਂ ਹੋਈ ਬਣੀ ਨਹੀਂ ਐਸ ਇੱਕ ਪਿੱਲਰ ਹੀ ਉਹਦੇ ਇਕੱਠੇ ਕਿਤੇ ਗਏ ਨੇ ਔਰ ਗਊ ਮਾਤਾ ਦੀਆਂ ਹਾਲਤ ਜਿਹੜੀ ਸੜਕਾਂ ਤੇ 굴ਦੀਆਂ ਪਈਆਂ ਨੇ ਕੂੜਾ ਕਰਕਟ ਖਾਂਦੇ ਉਹਨਾਂ ਨੂੰ ਦੇਖਦੇ ਹੋਏ ਇਹ ਕੋ ਟੈਸਟ ਕੀਤਾ ਗਿਆ ਹੈ ਕਿ ਤਾ ਜੋ ਜਲਦੀ ਉਹਨਾਂ ਦਾ ਸ਼ੈਲਟਰ ਬਣ ਸਕੇ ਔਰ ਉਹਨਾਂ ਨੂੰ ਆਪਣੇ ਘਰ ਪੰਕਾਇਆ ਜਾਵੇ ਕਿ ਜੇ ਵੇਮਰਾ ਕੀਤਾ ਜਾਵੇ ਪਰਟੈਸਟ ਕਰ ਰਹੇ ਜੀ ਇਹ ਪੁੱਤਲੀ ਕਾ ਚੌਂਚਾ ਸੀ ਭਗਵੰਤ ਮਾਨ ਦਾ ਪੁੱਤਰਾ ਛੜ ਕੇ ਜਿਹੜਾ ਪ੍ਰੋਟੈਸਟ ਕਰ ਰਿਹਾ ਜੇ ਹੋ ਸਕਿਆ ਜੇ ਸਾਡੀ ਗੱਲ ਨਹੀਂ ਮੰਨੀ ਗਈ ਜੇ ਅਸੀਂ ਚੌਂਕੀ ਜਾਮ ਕਰਾਂਗੇ